करेकार चलेगी करो करो ਉਹ ਨਾ ਮੂੰਹ ਇੱਧਰ ਕਰਾ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਜੀ ਸਰਕਾਰ ਮੁਰਦਾਬਾਦ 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 ਆਮ ਆਦਮੀ ਪਾਰਟੀ ਮੁਰਦਾਬਾਦ ਮੁਰਦਾਬਾਦ ਮੂੰਹ ਇੱਧਰ ਕਰਕੇ ਨਾ ਪਾਰਟੀ ਮੁਰਦਾਬਾਦ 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 ਆਪ ਬਹੁਤ ਵਾਸਤੇ ਆ ਕਿ ਨਾ ਕੀ ਗਏ ਕੱਲ ਦੇਖੋ ਜੀ ਜਿਵੇਂ 1.5 2 ਮਹੀਨਿਆਂ ਚੋਂ ਅਸੀਂ ਲਗਾਤਾਰ ਆਪਣੇ ਹਲਕੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਹੀ ਸਾਡੇ ਕੈਂਪ ਚੱਲ ਰਹੇ ਨੇ ਹਾਈ ਕਮਾਂਡ ਵੱਲੋਂ ਸਾਨੂੰ ਹੁਕਮ ਸੀ ਕਿ ਵੀ ਜਿੰਨੀਆਂ ਵੀ ਸਕੀਮਾਂ ਸੈਂਟਰ ਸਰਕਾਰ ਦੀਆਂ ਅਸੀਂ ਜਿਹੜੇ ਮੀਡੀਅਮ ਵਰਗ ਐ ਜਾਂ ਜਿਹਦੇ ਵੀ ਮਤਲਬ ਕਿ ਜੋ ਇਹਨਾਂ ਦਾ ਲਾਹਾ ਲੈ ਸਕਦਾ ਸਾਰੇ ਨੂੰ ਅਸੀਂ ਸਹੂਲਤਾਂ ਦੇ ਰਹੇ ਸੀਗੇ ਅਚਾਨਕ ਕੱਲ ਪਤਾ ਨਹੀਂ ਕੀ ਹੋਇਆ ਸਰਕਾਰ ਨੇ ਕਿਸ ਤਰ੍ਹਾਂ ਦੇ ਆਰਡਰ ਕਰੇ ਅਸੀਂ ਕੈਂਪਸ ਸ਼ੁਰੂ ਕਰਿਓ 10 20 ਮਿੰਟ ਹੀ ਹੋਏ ਸੀਗੇ ਕਿ ਫੋਰਸ ਪਹੁੰਚ ਗਈ ਫੋਰਸ ਵੀ ਇਸ ਤਰ੍ਹਾਂ ਪਹੁੰਚੀ ਜਿਵੇਂ ਅਸੀਂ ਕੋਈ ਬਹੁਤ ਵੱਡਾ ਅਪਰਾਧ ਕਰ ਰਹੇ ਹਾਂ ਜਾਂ ਅਸੀਂ ਕਿਸੇ ਨਾਲ ਕੋਈ ਫਰਾਡ ਕਰ ਰਹੇ ਹਾਂ ਜਦੋਂ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਸੀ ਫ੍ਰੀ ਆਫ ਕੋਸਟ ਜਿਹੜੇ ਬਿਲਕੁਲ ਜਾਇ ਸੀਗੇ ਅਸੀਂ ਉਹ ਕਾਰਡ ਬਣਾ ਰਹੇ ਸੀ ਲੋਕਾਂ ਦੇ ਲੋਕ ਖੁਦ ਸੀਗੇ ਮਤਲਬ ਕਹਿੰਦਾ ਭਾਬੇ ਵੀ ਸਰਕਾਰ ਨੇ ਇਸ ਤਰ੍ਹਾਂ ਦਾ ਮਾਹੌਲ ਕ੍ਰੀਏ ਕਰਤਾ ਉਥੇ ਸਾਨੂੰ ਚੱਕ ਕੇ ਇਹਨਾਂ ਨੇ ਜ਼ਬਰਦਸਤੀ ਹਾਲਾਂਕਿ ਮੇਰੀ ਐਸਐਚਯੂ ਸਾਹਿਬ ਨਾਲ ਵੀ ਜਦੋਂ ਸਾਡੇ ਲੈਪਟਾਪ ਚੱਕੇ ਗਏ ਮੈਂ ਰੁਕਿਆ ਵੀ ਵੀ ਤੂੰ ਲੈਪਟਾਪ ਨਾ ਚੱਕੋ ਜੇ ਤੁਸੀਂ ਬੰਦ ਕਰਨਾ ਤੁਹਾਡੀ ਹਾਈ ਕਮਾਂਡ ਨਾਲ ਗੱਲ ਕਰੋ ਤੇ ਅਸੀਂ ਇਹ ਜਿਹੜੇ ਕੈਂਪਰ ਅਸੀਂ ਬੰਦ ਕਰ ਦਾਂਗੇ ਪਰ ਉਹਨਾਂ ਨੇ ਧੱਕੇ ਨਾਲ ਚੱਕ ਕੇ ਸਾਨੂੰ ਪੂਰਾ ਘਮਾ ਕੇ ਬਲਾਡੇ ਸਾਨੂੰ ਉਹਨਾਂ ਨੇ ਬੂਹਾ ਠਾਣੇ ਦੇ ਵਿੱਚ ਸਫਾ ਕੇ ਰੱਖਿਆ ਸਾਨੂੰ 6 ਵਜੇ ਸਾਨੂੰ ਛੱਡਿਆ ਕਹਿੰਦਾ ਭਾਬ ਵੀ ਸਰਕਾਰ ਅੱਜ ਬੁਖਲਾ ਗਈ ਹੈ ਸਰਕਾਰ ਇਹ ਜਿਹੇ ਹਰਕਤਾਂ ਤੇ ਆ ਗਈ ਹੈ ਇਥੋਂ ਇਹ ਸਿੱਧ ਹੁੰਦਾ 17 ਤਰੀਕ ਦੀ ਜਿਹੜੀ ਰਾਜਪੁਰੇ ਰੈਲੀ ਸੀ ਉਹ ਰੈਲੀ ਤੋਂ ਬਾਅਦ ਸਰਕਾਰ ਬਿਲਕੁਲ ਭਗਵਤਵਾਂ ਦਾ ਤੁਹਾਨੂੰ ਪਤਾ ਪਹਿਲੀ ਸਾmaalਾ ਉਹ ਇਤਰਾ ਹਿੱਲ ਚੁੱਕਿਆ ਇਤਰਾ ਦੇ ਆਰਡਰ ਦੇ ਰਹੇ ਨੇ ਉਹ ਕਿ ਸਰਕਾਰ ਜਿਹੜਾ ਪੰਜਾਬ ਦਾ ਮਾਹਰ ਵੀ ਖਰਾਬ ਕਰ ਰਹੀ ਹੈ ਜਿਹੜੇ ਸਾਡੇ ਲੋਕਾਂ ਨੂੰ ਸਹੂਲਤਾ ਮਿਲਨੀ ਸੀ ਉਹਨਾਂ ਲੋਕਾਂ ਦੀ ਸਹੂਲਤਾ ਖੋਰੀ ਉਹਨਾਂ ਨੂੰ ਵਾਂਝਾ ਕਰ ਰਹੀ ਹੈ ਅਸੀਂ ਇਸ ਅੱਖੋਂ ਜਿਹੜਾ ਕੱਲ ਸਾਡੇ ਨੇ ਇਹਨਾਂ ਨੇ ਇਸ ਤਰ੍ਹਾਂ ਦਾ ਵਾਕ ਕੀਤਾ ਦੁਰਪੱਖ ਔ ਕੀਤਾ ਅਸੀਂ ਇਹਦੇ ਵਿਰੁੱਧ ਦੇ ਵਿੱਚ ਅੱਜ ਪੁਤਲਾ ਵੀ ਫੂਕਿਆ ਅਸੀਂ ਲਗਾਤਾਰ ਸਾਡੇ ਹਾਈ ਕਮਰਡ ਤੋਂ ਹੁਕਮ ਵੀ ਨੇ ਮੀਟਿੰਗਾਂ ਵੀ ਚੱਲ ਰਹੀਆਂ ਨੇ ਅਸੀਂ ਜਿਹੜੇ ਕੈਂਪ ਨੇ ਦੁਬਾਰਾ ਸ਼ੁਰੂ ਕਰਾਂਗੇ ਅਸੀਂ ਪ੍ਰਸ਼ਾਸਨ ਨੂੰ ਠੋਕੇ ਕਹਿੰਦੇ ਆ ਵੀ ਜੇ ਤੁਹਾਡੇ 'ਚ ਹਿੰਮਤ ਹੋਊਗੀ ਸਾਡੇ ਕੈਂਪ ਰੋਕ ਲੈ ਅਸੀਂ ਕੈਂਪ ਦੁਬਾਰਾ ਵੀ ਚਾਲੂ ਕਰਾਂਗੇ ਜਿਹੜੀਆਂ ਸਹੂਲਤਾਂ ਸੈਂਟਰ ਸਰਕਾਰ ਦਿਆਂ ਨੇ ਅਸੀਂ ਗਰੀਬਾਂ ਤੱਕ ਮੀਡੀਅਮ ਵਰਗ ਦੇ ਲੋਕਾਂ ਤੱਕ ਪਹੁੰਚਾ ਕੇ ਰਹਿਾਂਗੇ ਜੈ ਭਾਰਤ ਜੈ ਹਿੰਦ ਬੀਜੇਪੀ ਜਿੰਦਾਬਾ ਦੇਖੋ ਜਿਹੜਾ ਕੰਮ ਸਰਕਾਰਾਂ ਦਾ ਹੁੰਦਾ ਹੈ ਸਾਢੇ 3 ਸਾਲ ਹੋ ਗਏ ਪੰਜਾਬ ਦੇ ਵਿੱਚ ਆਪ ਪਾਰਟੀ ਸਰਕਾਰ ਬਣੀ ਨੂੰ ਉਹ ਲੋਕਾਂ ਨੂੰ ਜਿਹੜਾ ਹੈਗਾ ਉਹਨਾਂ ਨੇ ਜੋ ਬੈਨੀਫਿਟ ਦੇਣੇ ਸੀ ਲੋਕਾਂ ਦੇ ਵਿੱਚ ਜਾਣਾ ਸੀ ਉਹਨਾਂ ਨੇ ਕੁਝ ਨਹੀਂ ਤਹਾਗਾ ਸੈਂਟਰ ਸਰਕਾਰ ਦੀਆਂ ਲਗਭਗ 250 ਦੇ ਕਰੀਬ ਸਕੀਮਾਂ ਨੇ ਜੋ ਆਮ ਲੋਕਾਂ ਵਾਸਤੇ ਨਰਿੰਦਰ ਮੋਦੀ ਜੀ ਦੀ ਸਰਕਾਰ ਵੱਲੋਂ ਚਲਾਈਆਂ ਗਈਆਂ ਨੇ ਤਾਂ ਪੰਜਾਬ ਸਰਕਾਰ ਦੇ ਨਹੀਂ ਕਿ ਵੀ ਜੇ ਚਾਹਦੀ ਹੈ ਵੀ ਉਹਨੂੰ ਪਤਾ ਵੀ ਜੇ ਕਰੇ ਸੀ ਸਕੀਮਾਂ ਦਾ ਫਾਇਦਾ ਦਮਾਗੇ ਕਿਤੇ ਨਾ ਕਿਤੇ ਨਰਿੰਦਰ ਮੋਦੀ ਦਾ ਨਾਮ ਆਊਗਾ ਤਾਂ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਇਹ ਸਕੀਮਾਂ ਤੋਂ ਵਾਂਝਾ ਰੱਖਿਆ ਹੋਇਆ ਹੈ ਭਾਰਤੀ ਜਨਤਾ ਪਾਰਟੀ ਪਿਛਲੇ ਲੰਬੇ ਸਮੇਂ ਤੋਂ ਪਿੰਡਾਂ ਦੇ ਵਿੱਚ ਜਾ ਕੇ ਜਿਹੜੀਆਂ ਉਹ ਕੇਂਦਰੀਆਂ ਸਕੀਮਾਂ ਨੇ ਉਹਨਾਂ ਦਾ ਫਾਇਦਾ ਦੇ ਰਹੀ ਆ ਆਮ ਲੋਕਾਂ ਨੂੰ ਤਾਂ ਉਹਨਾਂ ਨੂੰ ਜਿਹੜੀ ਹੈਗਾ ਆਪ ਪਾਰਟੀ ਨੂੰ ਜਿਹੜਾ ਹੈਗਾ ਲੱਗ ਰਿਹਾ ਕਿ ਤੇ ਇਹ ਬਖਲਾੜ ਚਾ ਕੇ ਵੀ ਪੰਜਾਬ ਦੇ ਵਿੱਚ ਹੁਣ ਬੀਜੇਪੀ ਦਾ ਜਿਹੜਾ ਆਧਾਰ ਜਨ ਆਧਾਰ ਦਿਨ ਉਹ ਦਿਨ ਵੱਧ ਰਿਹਾ ਹੈ ਉਹਦੇ ਚੱਕਰ 'ਚ ਜਿਹੜਾ ਹੈਗਾ ਕੱਲ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿੱਥੇ ਵੀ ਯਾਨੀ ਕਿ ਵੀ ਲੋਕਾਂ ਨੂੰ ਜਿੰਨ ਕਿ ਦੇਣ ਵਾਸਤੇ ਕੈਂਪ ਲਗਾਏ ਸੀ ਉਹ ਕੈਂਪਾਂ ਨੂੰ ਧੱਕੇ ਨਾਲ ਉੱਥੋਂ ਸਮਾਨ ਵੀ ਚੱਕਿਆ ਗਿਆ ਉੱਥੋਂ ਸਾਡੇ ਸਾਰੇ ਲੀਡਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਪੂਰਾ ਦਿਨ ਉਹਨਾਂ ਨੂੰ ਹਰਾਸ਼ਮੈਂਟ ਕੀਤਾ ਗਿਆ ਔਰ ਸਾਰੇ ਜਿਹੜੇ ਵੱਡੇ ਕੋਈ ਹੋਰ ਵੀ ਲੀਡਰ ਸੀ ਜਿੱਥੇ ਸਾਰਿਆਂ ਨੂੰ ਕਿਤੇ ਦੇ ਸਭ ਨੂੰ ਨਜ਼ਰਬੰਦ ਕੀਤਾ ਗਿਆ ਇਹ ਇੱਕ ਪੰਜਾਬ ਸਰਕਾਰ ਦੀ ਕਾਨੂੰਨੀ ਹਰਕਤ ਹੈ ਜਿਹਦੇ ਨਾਲ ਕੋਈ ਆਮ ਲੋਕਾਂ ਨੂੰ ਯਾਨੀ ਕਿ ਜਿਹੜਾ ਭਾਰਤੀ ਅੰਤਾ ਪਾਰਟੀ ਦਾ ਵਰਕਰ ਦਬਨ ਵਾਲਾ ਨਹੀਂ ਹੈਗਾ ਰਹੀ ਗੱਲ ਲੋਕਾਂ ਦੇ ਯਾਨੀ ਕਿ ਵੀ ਜਿਹੜੇ ਅਸੀਂ ਕੰਮ ਕਰ ਰਹੇ ਹਾਂ ਉਹ ਸਾਡੇ ਅੱਜ ਵੀ ਕੈਂਪ ਜਿਹੜੇ ਹੈਗੇ ਨੇ ਅੱਜ ਵੀ ਪਿੰਡ ਦੇ ਵਿੱਚ ਇੱਕ ਪਿੰਡ ਦੇ ਵਿੱਚ ਕੈਂਪ ਜਿਹੜਾ ਹੈਗਾ ਸਾਡਾ ਚੱਲ ਰਿਹਾ ਹੈ ਔਰ ਇਹ ਕੈਂਪ ਲਗਾਤਾਰ ਸਾਡੇ ਲਗਾਤਾਰ ਚੱਲਣਗੇ ਕਿਸੇ ਦੀ ਵੀ ਯਾਨੀ ਕਿ ਕੋਈ ਜੁਰਤ ਨਹੀਂ ਹੈਗੀ ਯਾਨੀ ਕਿ ਵੀ ਕੈਂਪ ਨੂੰ ਰੋਕ ਸਕਣ ਕਿਉਂਕਿ ਜਿਹੜੀ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ ਅਸੀਂ ਉਹਨਾਂ ਦਾ ਫਾਇਦਾ ਜਿਹੜੀ ਕਿਹਾ ਹੈਗਾ ਆਮ ਲੋਕਾਂ ਨੂੰ ਦੇਣਾ ਹੀ ਦੇਣਾ ਹੈ ਤੱਕੇ ਨਾਲ ਸਾਡੇ ਚੱਕ ਹੀ ਲੈ ਗਏ ਨੇ ਸਾਨੂੰ ਅਜੇ ਤੱਕ ਕੋਈ ਸਮਾਨ ਸਾਡਾ ਵਾਪਸ ਨਹੀਂ ਦਿੱਤਾ ਹੈਗਾ ਸਾਡੇ ਲੈਪਟਾਪ ਪ੍ਰਿੰਟਰ ਕਈ ਸਮਾਨ ਜਿਹੜਾ ਹੈਗਾ ਦੇ ਵਿੱਚ ਜਿਹੜਾ ਹੈਗਾ ਸੀ ਜਾਨੀ ਕਿ ਟੈਬ ਸੀ ਸਾਰਾ ਕਿੰਨ ਸਮਾਨ ਜਿਹੜਾ ਹੈਗਾ ਪੁਲਿਸ ਉੱਥੇ ਤੱਕੇ ਨਾਲ ਜਿਹੜਾ ਹੈਗਾ ਚੱਕ ਕੇ ਲੈ ਗਈ ਹੈ ਚੋਰੀਆਂ ਸਮਾਨ ਚੱਕ ਕੇ ਲੈ ਗਈ ਹੈ ਜੇਕਰ ਇਹਨਾਂ ਨੂੰ ਕੋਈ ਲੱਗਦਾ ਸੀ ਕਿ ਅਸੀਂ ਕੰਮ ਕੋਈ ਗਲਤ ਕਰ ਰਹੇ ਹਾਂ ਸਾਨੂੰ ਇਹ ਪਹਿਲਾਂ ਦੋ ਦਿਨ ਨੋਟਿਸ ਦਿੰਦੇ ਸਾਨੂੰ ਆ ਕੇ ਕਹਿੰਦੇ ਵੀ ਤੁਸੀਂ ਆਹ ਆਪਣਾ ਨਹੀਂ ਕਿ ਤੁਹਾਨੂੰ ਅਸੀਂ ਨੋਟਿਸ ਦਿੰਦਾ ਹੈ ਵੀ ਤੁਸੀਂ ਇਹਦਾ ਤੁਹਾਨੂੰ ਜਵਾਬ ਦਿਓ ਪਰ ਇਹਨਾਂ ਨੇ ਇਹ ਕੋਈ ਜਿਹੜੀ ਧੱਕੇਸ਼ਾਹੀ ਕੀਤੀ ਆ ਕੱਲ ਤੱਕੇ ਨਾਲ ਜਿਹੜੀ ਕਿ ਸਮਾਨ ਚੱਕ ਕੇ ਲੈ ਗਏ ਨੇ ਇਸ ਨੂੰ ਅਸੀਂ ਬਹੁਤ ਸਖਤ ਜ਼ਿੰਮੇਵਾਰੀ ਚ ਨਖੇਤੀ ਕਰਦੇ ਹਾਂ ਘਾਰ ਸੀ ਜਦੋਂ ਸਾਡੇ ਕੋਲੇ ਬੀਜੇਪੀ ਦੀ ਹਾਈ ਕਮਾਂਡ ਕੋਲੇ ਲੋਕਾਂ ਦੀਆਂ ਗਰੀਬਾਂ ਦੀਆਂ ਇਹ ਗੱਲਾਂ ਪਹੁੰਚੀਆਂ ਬੀਜੇ ਸਾਨੂੰ ਜਿਹੜੀਆਂ ਸੈਂਟਰਕਨੀਓ ਦਿੱਤੀਆਂ ਹੋਈਆਂ ਸਕੀਮਾਂ ਨੇ ਉਹਨੇ ਨਾ ਕਾਰਡ ਬਣਾਉਂਦੇ ਨੇ ਸਬਦਾ ਸੈਂਟਰ ਤੇ ਪੁਰਾਣੀਆਂ ਸਰਕਾਰਾਂ ਦੇ ਇਹਨਾਂ ਨੇ ਚੱਕ ਤੇ ਜਿਵੇਂ ਕਿ ਪਾਪਾ 20-20 ਪਿੰਡਾਂ ਵਿੱਚ ਇੱਕ ਸਬਦਾ ਸੈਂਟਰ ਹੈ ਬੀਜੇਪੀ ਦੀ ਸਰਕਾਰ ਨੇ ਇਹ ਗੱਲ ਸੋਚੀ ਵੀ ਕਿਉਂ ਨਾ ਗਰੀਬ ਜਿਹੜੇ ਜੱਟ ਜਿਹੜੇ ਨੌ ਸਕੀਮਾਂ ਵਾਲੇ ਵਿਚਾਰੇ ਵਿਧਵਾ ਨੇ ਪੈਨਸ਼ਨ ਵਾਲੀਆਂ ਨੇ ਕੋਈ ਹੈਂਡੀਕੈਪਡ ਹੈ ਉਹਨਾਂ ਦੇ ਅਸੀਂ ਕੈਂਪ ਲਾ ਕੇ ਉਹਨਾਂ ਨੂੰ ਕਾਰਡ ਉਹਨੇ ਦੇ ਘਰੋ ਘਰੀ ਬਣਾ ਕੇ ਦੇ ਦਈਏ ਇਹਦੇ ਕੈਂਪ ਚੱਲਦਿਆਂ ਨੂੰ 3 ਮਹੀਨੇ ਹੋ ਗਏ ਜਦੋਂ ਇਹਨਾਂ ਨੇ ਭਾਜਪਾ ਦੀ ਚੜ੍ਹਾਈ ਦੇਖੀ ਵੀ ਇਸ ਗੱਲ 'ਚ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਜਿੰਨੀਆਂ ਸਕੀਮਾਂ ਆਟਾ ਦਾਲ ਤੋਂ ਲੈ ਕੇ ਸੂਰੀਆ ਤੋਂ ਲੈ ਕੇ ਆਸ਼ਮਾਨ ਕਾਰਡ ਤੋਂ ਲੈ ਕੇ ਇਹ ਸਾਰੀਆਂ ਸੈਂਟਰ ਸਰਕਾਰ ਦੀਆਂ ਨੇ ਇਹਨਾਂ ਨੂੰ ਇਹ ਨਮੋਚੀ ਆਈ ਵੀ ਆਪਾਂ ਦਾ ਕੋਈ ਢੱਕਾ ਤੋੜ ਦੇਣੀ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਜਦਕਿ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਪਤਾ ਹੈ ਪਿਛਲੇ 3 ਸਾਲਾਂ ਤੋਂ ਪੰਜਾਬ ਸਰਕਾਰ ਕਨੇਓ ਕਣਕ ਵੀ ਨਹੀਂ ਦੀ ਪਹੁੰਚ ਆ ਰਹੀ ਉਹ ਸੈਂਟਰ ਸਰਕਾਰ ਦੀ ਜਦੋਂ ਤੁਸੀਂ ਜਾਓਗੇ ਪਤਾ ਲੱਗੇ ਇਹ ਪਤਾ ਲੱਗਣ ਤੋਂ ਬਾਅਦ ਵੀ ਪਰसों ਕੁਛਕ ਤਾਂ ਤੇ ਕੱਲ ਇਹਨਾਂ ਨੇ ਜਿਹੜੇ ਸਾਡੇ ਕੈਂਪ ਲਾਉਣ ਵਾਲੇ ਜਿਵੇਂ ਇੱਥੇ ਸਾਡੇ ਜ਼ਿਲ੍ਹੇ ਦੋ ਕੈਂਪ ਲੱਗੇ ਸੀਗੇ ਜਿਹੜੇ ਬੀਰੋਕੇ ਕੈਂਪ ਨੂੰ ਆਪਣਾ ਭੋਲਾ ਸਿੰਘ ਲੀਡ ਕਰ ਰਹੇ ਸੀਗੇ ਬਤੌਰੇ ਵਿਧਾਨ ਸਭਾ ਇੰਚਾਰਜ ਕਿਉਂਕਿ ਵਿਧਾਨ ਸਭਾ ਦੇ ਜਿੰਨੇ ਕੈਂਪ ਨੇ ਉਹ ਇਹਨਾਂ ਦੇ ਅੰਡਰ ਲੱਗਣੇ ਨੇ ਤੇ ਮੰਡਲ ਸੀ ਮੰਡਲ ਪ੍ਰਧਾਨ ਸੀ ਉੱਤੇ ਮੰਗੂ ਜੀ ਇਹਨਾਂ ਦੀ ਦੂਜੀ ਜ਼ਿੰਮੇਵਾਰੀ ਬਣਦੀ ਸੀ ਉੱਥੇ ਸਾਡੇ ਨਾ ਦੋਨੇ ਕਾਰਕੁਨਾਂ ਸਮੇਤ ਉਹ ਬੱਚੇ ਜਿਹੜੇ ਕਿ ਆਈ ਕਾਰਡ ਬਣਾ ਰਹੇ ਸੀ ਉਹ ਚ ਇੱਕ 20 ਕਿ ਸਾਲ ਦੀ ਬੇਟੀ ਵੀ ਸੀ ਇਹਨਾਂ ਨੇ ਕੋਈ ਸ਼ਰਮ ਨਹੀਂ ਮੰਨੀ ਉਹ ਬੱਚੀ ਸਮੇਤ ਚਾ ਕੇ ਸਾਰਾ ਦਿਨ ਇਹਨਾਂ ਨੂੰ ਪਤਾ ਨਹੀਂ ਕਿਤੇ ਰੱਖਿਆ ਮੈਂ ਇਹਨਾਂ ਦਾ ਪਿੱਛਾ ਕਰਾਂ ਮੈਨੂੰ ਕਹਿੰਦੇ ਜੀ ਸਦਰ ਗਏ ਆ ਮੈਂ ਸਦਰ ਗਏ ਅਸੀਂ ਸਾਰੀ ਬੀਜੇਪੀ ਦੀ ਟੀਮ ਉਦੋਂ ਮੁੜ ਕੇ ਬਰੇਟੇ ਗਈ ਬਰੇਟੋ ਕਹਿੰਦੇ ਕੁਦਰੀਆਂ ਗਏ ਕੁਦਰੀਆਂ ਗਏ ਕੁਦਰੀਓ ਭੱਜ ਗਏ ਕੁਦਰੀਓ ਭੱਜ ਗਏ 85 ਥਾਂ ਤੇ ਲੈ ਕੇ ਸਾਡੀ ਗੱਡੀ ਚ ਗੱਡੀ ਵੱਜੀ ਗੱਡੀ ਵੱਜਣ ਤੋਂ ਬਾਅਦ ਅਸੀਂ ਘਾ ਨਹੀਂ ਜਾ ਸਕਦੇ ਉਹਦੇ ਪਿੱਛੇ ਪੈਰ ਵਾਈ ਨਹੀਂ ਕਰੀ ਸ਼ਾਹ ਨੂੰ ਜਾ ਕੇ ਸਾਡੇ ਕੋਲ ਇਨਫਰਮੇਸ਼ਨ ਹੋਈ ਅਸੀਂ ਪੁੱਛਿਆ ਵੀ ਸਾਡੇ ਬੰਦੇ ਕਿਤਨੇ ਸਾਰੇ ਪੰਜਾਬ ਚ ਬੰਦੇ ਛੱੜਤੇ ਵੀ ਜਿਹੜੇ 15 ਮਿੰਟਾਂ ਚ ਸਾਡੇ ਬੰਦੇ ਰੀਲੀਜ਼ ਨਾ ਕਰਿਆ ਸੀ ਥਾਣੇ ਮੂਰੇ ਧਰਨਾ ਦੇਵਾਂਗੇ ਕਿਉਂਕਿ ਇੱਕ ਲੱਗ ਭਾ ਕੇ ਇੱਕ ਛੋਟੀ ਉਮਰ ਦੀ 18-20 ਸਾਲ ਦੀ ਬੇਟੀ ਵੀ ਸੀ ਜਿਹਦੇ ਮਾਪੇ ਪਰੇਸ਼ਾਨ ਸੀ ਆਪ ਪਰੇਸ਼ਾਨ ਸੀ ਉਸ ਤੋਂ ਬਾਅਦ ਅਸੀਂ ਇਹਨੂੰ ਛੁڑا ਕੇ ਲਏ ਇਸ ਗੱਲ ਅਸੀਂ ਪੁੱਛੜ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਜਲਦੀ ਤੁਸੀਂ ਖੁੱਲਕੇ ਇਹ ਗੱਲ ਕਹੋ ਵੀ ਭਾਈ ਅਸੀਂ ਪੰਜਾਬ ਸਰਕਾਰ ਦੇ ਨਾਗਰਿਕਾਂ ਦੇ ਖਿਲਾਫ ਆ ਸਹੂਲਤਾਂ ਦੇ ਖਿਲਾਫ ਆ ਇਸ ਗੱਲ ਨੂੰ ਤਾਰ ਪਿੱਡੋ ਕਰਨ ਦੀ ਕੋਸ਼ਿਸ਼ ਕਰੂ ਬੀਜੇਪੀ ਇਹਨਾਂ ਸ਼ਾਮਦਾਮ ਦੰਡਪੇਟ ਜਿਹੜਾ ਸੋਸ਼ੋਧਿਆ ਕੰਨਾਂ ਚ ਕਦੇ ਪ੍ਰਾਸਤ ਨਹੀਂ ਕਰੂਗੀ ਅਸੀਂ ਇਹਨਾਂ ਨੂੰ ਸਮਾਰ ਕੇ ਟਕਰਾਂਗੇ ਇਸ ਗੱਲ ਦੀ ਪੰਜਾਬ ਸਰਕਾਰ ਮੁਰਦਾਬਾ ਅਲਫ ਸਰਕਾਰ ਮੁਰਦਾਬਾ